ਇੱਕ ਦਿਨ ਇੱਕ ਸ਼ਹਿਰ ਵਿੱਚ ਰੱਬ ਨੇ ਸੁਣਿਆ ਕਿ ਇੱਕ ਔਰਤ ਬਹੁਤ ਹੀ ਵਧੀਆ ਰਸਗੁੱਲੇ ਬਣਾਉਂਦੀ ਹੈ ਅਤੇ ਅੱਜ ਉਸਨੇ ਬਣਾਏ ਹਨ। ਰੱਬ ਉਸ ਅੱਗੇ ਦੇ ਪਤੀ ਔਰਤ ਦੇ ਪਤੀ ਦੇ ਮਿੱਤਰ ਦੇ ਰੂਪ ਵਿੱਚ ਧਾਰ ਕੇ ਉਸਦੇ ਘਰ ਗਿਆ। ਪਤੀ ਦੇ ਉਸ ਸਮੇਂ ਘਰ ਨਹੀਂ ਸੀ। ਔਰਤ ਅਤੇ ਰੱਬ ਨੇ ਦੀਨ ਦੁਨੀਆ ਦੀਆਂ ਢੇਰ ਸਾਰੀਆਂ ਗੱਲਾਂ ਕੀਤੀਆਂ। ਅਖੀਰ ਉਹ ਔਰਤ ਰਸੋਈ ਵਿੱਚ ਗਈ ਅਤੇ ਚਾਹ ਬਣਾ ਕੇ ਲੈ ਆਈ। ਹੁਣ ਤਾਂ ਰੱਬ ਨੂੰ ਬੇਸ਼ਰਮ ਹੋ ਕੇ ਕਹਿਣਾ ਪਿਆ, "ਭਾਬੀ ਜੀ, ਬਹੁਤ ਦਿਨ ਹੋ ਗਏ ਤੁਸੀਂ ਰਸਗੁੱਲੇ ਨਹੀਂ ਖਵਾਏ।" "ਹਾਂ, ਕੀ ਦੱਸਾਂ ਭਰਾ ਜੀ, ਸਭ ਕੁਝ ਮਹਿੰਗਾ ਹੋ ਗਿਆ ਹੈ, ਹੁਣ ਬਣਾਉਣ ਦਾ ਹੌਸਲਾ ਨਹੀਂ ਪੈਂਦਾ। ਜਦੋਂ ਬਣਾਵਾਂਗੀ ਤਾਂ ਤੁਹਾਨੂੰ ਜ਼ਰੂਰ ਖਵਾਵਾਂਗੀ।" ਰੱਬ ਸਮਝ ਗਿਆ ਕਿ ਸਿੱਧੀ ਉਂਗਲ ਨਾਲ ਘਿਓ ਨਿਕਲਣ ਵਾਲਾ ਨਹੀਂ ਹੈ। ਉਹ ਸੂਖਮ ਰੂਪ ਵਿੱਚ ਆ ਗਿਆ ਅਤੇ ਔਰਤ ਨੂੰ ਉਸਦੇ ਝੂਠ ਦੀ ਸਜ਼ਾ ਦੇਣ ਲਈ ਸਾਰੇ ਦੇ ਸਾਰੇ ਰਸਗੁੱਲੇ ਖਾ ਗਿਆ, ਜੋ ਕਿ ਉਸ ਨੂੰ ਬਹੁਤ ਸਵਾਦ ਲੱਗੇ ਸੀ। ਅਗਲੇ ਦਿਨ ਉਸ ਕੁੜੀ ਤੇ ਬਹੁਤ ਕੁੱਟ ਪਈ ਜੋ ਘਰ ਦੀ ਸਫ਼ਾਈ ਕਰਨ ਆਉਂਦੀ ਸੀ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੋ ਝੂਠ ਬੋਲਦੇ ਹਨ।